ਲੋਕ ਅਦਾਲਤ ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਵਿੱਚ ਲੋਕਾਂ ਦੇ ਇੱਕ ਤਾਂ ਫੈਸਲੇ ਐਟ the spot ਹੋ ਜਾਂਦੇ ਆ, ਉਹਨਾਂ ਦਾ ਟਾਈਮ ਬਚਦਾ ਜੀ, ਕੋਰਟ 'ਚ ਆਉਣ ਦਾ ਵੀ ਟਾਈਮ ਬਚਦਾ, ਵਕੀਲ ਦਾ ਖਰਚਾ ਵੀ ਬਚਦਾ ਜੀ। ਲੋਕ ਅਦਾਲਤ ਵਿੱਚ ਉਹ ਕੇਸ ਜ਼ਿਆਦਾ ਰੱਖੇ ਜਾਂਦੇ ਜਿਸ 'ਚ ਜੱਜਾਂ ਨੂੰ ਵੀ ਲੱਗਦਾ ਕਿ ਵੀ ਇਹ ਅਸੀਂ ਜੇ ਬੈਠੀਏ ਦਸ ਪੰਦਰਾਂ ਮਿੰਟ ਲਾਈਏ ਤਾਂ ਹੋ ਸਕਦਾ ਹੈ, ਤੇ ਪਾਰਟੀਜ਼ ਦਾ ਉਹ 'ਚ ਟਾਈਮ ਵੀ ਬਚਦਾ ਜੀ ਤੇ ਦਿਲ ਦੀਆਂ ਕੜਤਨਾਂ ਵੀ ਦੂਰ ਹੁੰਦੀਆਂ, ਕਿਉਂਕਿ ਜਿਹੜੀ ਆਪਸੀ ਸਹਿਮਤੀ ਨਾਲ ਜਿਹੜਾ ਫੈਸਲਾ ਹੋ ਜੇ ਉਸ ਤੋਂ ਵੱਡੀ ਕੋਈ ਰੀਸ ਨਹੀਂ ਹੁੰਦੀ ਜੀ।
ਗੱਲ ਕਰੀਏ ਤਾਂ ਕਿਹੜੇ ਕਿਹੜੇ ਕੇਸ ਜਿਹੜੇ ਮੇਜਰ ਇਹਦੇ ਵਿੱਚ ਲਿੱਤੇ ਜਾਂਦੇ ਲੋਕ ਅਦਾਲਤ?
ਸਿਵਲ ਦੇ ਕੇਸ ਸਾਰੇ ਆ ਜਾਂਦੇ ਆ ਤੇ ਮੈਟਰੀਮੋਨੀਅਲ ਡਿਸਪਿਊਟ ਆ ਜਾਂਦੇ ਆ, ਚੈੱਕ ਬਾਉਂਸ ਦੇ ਕੇਸ ਆ ਜਾਂਦੇ ਆ ਜੀ, ਬੈਂਕਿੰਗ
ਦੇਖ ਰਿਹਾ ਸੀ ਬੈਂਕ ਵਾਲੇ ਬੜੇ ਲੱਗੇ ਸੀਗੇ
ਜੀ, ਕਿਉਂਕਿ ਬੈਂਕਿੰਗ ਦੇ ਆ ਜਾਂਦੇ ਆ ਜੀ, ਕਿਉਂਕਿ ਚੈੱਕ ਬਾਉਂਸ ਕਹਿਣ ਨੂੰ ਕ੍ਰਿਮੀਨਲ ਹੈ ਪਰ ਅਲਟੀਮੇਟਲੀ ਪੈਸੇ ਨਾਲ ਹੀ ਹੁੰਦਾ ਜੀ, ਕਿਉਂਕਿ ਪੈਸੇ ਲੈਣ ਦੇਣ ਦਾ ਹੁੰਦਾ ਬੇਸਿਕਲੀ।
ਇੱਕ ਹੈਲਪਫੁਲ ਪਲੇਟਫਾਰਮ ਹੈ ਲੋਕ ਅਦਾਲਤ, ਇੱਕ ਕਹਿਣ ਨੂੰ ਨਹੀਂ ਹੈ ਬਟ ਇਹਦਾ ਇੱਕ ਰਿਜ਼ਲਟ ਹੈ ਪ੍ਰੋਪਰ ਹੈ ਜਿਹੜਾ ਆਮ ਜਨਤਾ ਨੂੰ ਤੇ ਲਿਟੀਗੈਂਟਸ ਨੂੰ ਮਿਲਦਾ।
Jan Hetaishi, टी आर पी नहीं, भरोसा आपका।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਅੰਦਰ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕ ਅਦਾਲਤ ਜਿਹੜੀ ਹੈ ਲੱਗੀ ਹੋਈ ਹੈ। ਹਰੇਕ ਤਿੰਨ ਮਹੀਨੇ ਬਾਅਦ ਜਿਹੜੀ ਇਹ ਲੋਕ ਅਦਾਲਤ ਲੱਗਦੀ ਹੈ, ਜਿਸ ਦੇ ਵਿੱਚ ਕਿ ਹਰੇਕ ਛੋਟੇ ਤੋਂ ਛੋਟਾ ਕੇਸ ਜਿਹੜਾ ਮਿੰਟਾਂ ਦੇ ਵਿੱਚ ਜਿਹੜਾ ਹੱਲ ਕੀਤਾ ਜਾਂਦਾ। ਸਾਡੇ ਨਾਲ ਮੌਜੂਦ ਨੇ ਪ੍ਰੈਜ਼ੀਡੈਂਟ ਜਿਹੜੇ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਵਿਪਨ ਸੱਗੜ ਜੀ ਨਾਲ ਗੱਲਬਾਤ ਕਰਾਂਗੇ। ਸਰ, ਲੋਕ ਅਦਾਲਤ ਲੱਗੀ ਹੈ, ਕਿਸ ਤਰ੍ਹਾਂ ਦਾ ਫਾਇਦਾ ਮਿਲ ਰਿਹਾ ਲੋਕਾਂ ਨੂੰ?
ਲੋਕ ਅਦਾਲਤ ਦਾ ਬਹੁਤ ਫਾਇਦਾ ਹੈ ਜੀ ਲੋਕਾਂ ਨੂੰ। ਐਕਚੁਅਲੀ ਕਈ ਕੇਸਿਸ ਹੁੰਦੇ ਆ ਜਿਹੜੇ ਥੋੜ੍ਹੇ ਬਹੁਤ ਸਮਝਾਉਣ ਤੇ ਡਿਸਾਈਡ ਹੋ ਜਾਂਦੇ ਆ ਜੀ।
ਜੀ।
ਕਈ ਵਾਰ ਪਾਰਟੀਆਂ ਨੂੰ ਆਪ ਨਹੀਂ ਸਮਝ ਆਉਂਦੀ ਤੇ ਜੱਜਸ ਕੋਲ ਵੀ ਲੋਕਲ ਟਾਈਮ ਦੇ ਵਿੱਚ, ਡੇ ਦੇ ਵਿੱਚ ਟਾਈਮ ਨਹੀਂ ਹੁੰਦਾ, ਕਿਉਂਕਿ ਕੇਸ ਲਿਸਟ ਜ਼ਿਆਦਾ ਹੁੰਦੀ ਹੈ।
ਜੀ।
ਤੇ ਲੋਕ ਅਦਾਲਤ ਵਿੱਚ ਉਹ ਕੇਸ ਜ਼ਿਆਦਾ ਰੱਖੇ ਜਾਂਦੇ ਜਿਸ 'ਚ ਜੱਜਾਂ ਨੂੰ ਵੀ ਲੱਗਦਾ ਕਿ ਵੀ ਇਹ ਅਸੀਂ ਜੇ ਬੈਠੀਏ ਦਸ ਪੰਦਰਾਂ ਮਿੰਟ ਲਾਈਏ ਤਾਂ ਹੋ ਸਕਦਾ ਹੈ, ਤੇ ਪਾਰਟੀਜ਼ ਦਾ ਉਹ 'ਚ ਟਾਈਮ ਵੀ ਬਚਦਾ ਜੀ ਤੇ ਦਿਲ ਦੀਆਂ ਕੜਤਨਾਂ ਵੀ ਦੂਰ ਹੁੰਦੀਆਂ, ਕਿਉਂਕਿ ਜਿਹੜੀ ਆਪਸੀ ਸਹਿਮਤੀ ਨਾਲ ਜਿਹੜਾ ਫੈਸਲਾ ਹੋ ਜੇ ਉਸ ਤੋਂ ਵੱਡੀ ਕੋਈ ਰੀਸ ਨਹੀਂ ਹੁੰਦੀ ਜੀ।
ਜੀ।
ਤੇ ਜੇ ਜੱਜ ਸਾਹਿਬ ਨੂੰ ਕੋਈ ਫੈਸਲਾ ਕਰਨਾ ਪੈਂਦਾ ਫਿਰ ਉਹ ਕਿਤੇ ਨਾ ਕਿਤੇ ਕੜਤਨ ਜਾਂ ਕੁਝ ਰਹਿ ਜਾਂਦਾ ਜੀ ਦਿਮਾਗ 'ਚ। ਪਰ ਇਹ ਲੋਕ ਅਦਾਲਤ ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਵਿੱਚ ਲੋਕਾਂ ਦੇ ਇੱਕ ਤਾਂ ਫੈਸਲੇ ਐਟ the spot ਹੋ ਜਾਂਦੇ ਆ, ਉਹਨਾਂ ਦਾ ਟਾਈਮ ਬਚਦਾ ਜੀ, ਕੋਰਟ 'ਚ ਆਉਣ ਦਾ ਵੀ ਟਾਈਮ ਬਚਦਾ, ਵਕੀਲ ਦਾ ਖਰਚਾ ਵੀ ਬਚਦਾ ਜੀ, ਤੇ ਫੈਮਿਲੀ ਡਿਸਪਿਊਟਸ ਵਗੈਰਾ ਜਿੰਨੇ ਵੀ ਹੁੰਦੇ ਆ ਜੀ ਉਹ ਸਭ ਖਤਮ ਹੋ ਜਾਂਦੇ ਆ ਜੀ।
ਜੀ। ਗੱਲ ਕਰੀਏ ਤਾਂ ਕਿਹੜੇ ਕਿਹੜੇ ਕੇਸ ਜਿਹੜੇ ਮੇਜਰ ਇਹਦੇ ਵਿੱਚ ਲਿੱਤੇ ਜਾਂਦੇ ਲੋਕ ਅਦਾਲਤ ਦੇ?
ਸਿਵਲ ਕੇਸ ਸਾਰੇ ਆ ਜਾਂਦੇ ਆ ਜੀ।
ਜੀ।
ਕ੍ਰਿਮੀਨਲ ਕੇਸ ਦੇ ਵਿੱਚ ਵੀ ਜਿਹੜੇ ਨਾਨ ਕੰਪਾਊਂਡੇਬਲ ਹੁੰਦੇ ਉਹਦੇ ਵਿੱਚ ਜਿਵੇਂ ਛੋਟੇ ਕੇਸ ਹੁੰਦੇ ਆ ਜੀ, ਤੇ ਕਿਉਂਕਿ ਕ੍ਰਿਮੀਨਲ ਦੇ ਵਿੱਚ ਜ਼ਿਆਦਾ ਸਕੋਪ ਨਹੀਂ ਹੁੰਦਾ ਕੋਰਟਾਂ ਕੋਲ ਸਮਝੌਤਾ ਕਰਾਉਣ ਦਾ, ਕੰਪਾਊਂਡ ਜਾਂ ਉਹ ਕਰਾਉਣ ਦਾ, ਤੇ ਉਹ ਉਹ ਨਹੀਂ ਆਉਂਦੇ।
ਜੀ। ਜੀ।
ਪਰ ਸਿਵਲ ਦੇ ਕੇਸ ਸਾਰੇ ਆ ਜਾਂਦੇ ਆ ਤੇ ਮੈਟਰੀਮੋਨੀਅਲ ਡਿਸਪਿਊਟ ਆ ਜਾਂਦੇ ਆ, ਚੈੱਕ ਬਾਉਂਸ ਦੇ ਕੇਸ ਆ ਜਾਂਦੇ ਆ ਜੀ, ਬੈਂਕਿੰਗ
ਜੀ। ਦੇਖ ਰਿਹਾ ਸੀ ਬੈਂਕ ਵਾਲੇ ਬੜੇ ਲੱਗੇ ਸੀਗੇ
ਜੀ, ਕਿਉਂਕਿ ਬੈਂਕਿੰਗ ਦੇ ਆ ਜਾਂਦੇ ਆ ਜੀ, ਕਿਉਂਕਿ ਚੈੱਕ ਬਾਉਂਸ ਕਹਿਣ ਨੂੰ ਕ੍ਰਿਮੀਨਲ ਹੈ ਪਰ ਅਲਟੀਮੇਟਲੀ ਪੈਸੇ ਨਾਲ ਹੀ ਹੁੰਦਾ ਜੀ, ਕਿਉਂਕਿ ਪੈਸੇ ਲੈਣ ਦੇਣ ਦਾ ਹੁੰਦਾ ਬੇਸਿਕਲੀ।
ਜੀ।
ਤੇ ਉਹ ਬਹੁਤ ਜ਼ਿਆਦਾ ਇੱਕ ਵਧੀਆ ਉਪਰਾਲਾ ਜੀ ਮੀਡੀਏਸ਼ਨ ਦਾ।
ਜੀ।
ਤੇ ਇਹ ਅਸੀਂ ਅੱਗੇ ਵੀ ਰਿਕੁਐਸਟ ਕੀਤੀ ਹੈ ਵੀ ਮੀਡੀਏਸ਼ਨ ਦਾ ਕੋਈ ਸਪੈਸ਼ਲ ਹੋਰ ਇੱਕ ਇੱਥੇ ਹੋਰ ਮੀਡੀਏਟਰਸ ਬਿਠਾਏ ਜਾਣ, ਤੇ ਤਾਂ ਕਿ ਮੈਜੋਰਟੀ ਕੇਸਿਸ ਉੱਥੇ ਜਾ ਕੇ ਜੇ ਪਹਿਲਾਂ ਹੀ ਨਿਬੜ ਜਾਣ ਤਾਂ ਜ਼ਿਆਦਾ ਵਧੀਆ ਜੀ।
ਜੀ।
ਇਹ ਪਾਰਟੀਆਂ ਨੂੰ ਵੀ ਸਮਝਣਾ ਚਾਹੀਦਾ ਵੀ ਜਿਹੜਾ ਆਪਸੀ ਸਹਿਮਤੀ ਨਾਲ, ਦੇਖੋ ਸਮਝੌਤਾ ਪੰਚਾਇਤ ਆਪਾਂ ਸਾਰੇ ਬੈਠਦੇ ਹਾਂ, ਥੋੜ੍ਹਾ ਜਿਹਾ ਉੱਪਰ ਨੀਚੇ ਕਰਨਾ ਹੁੰਦਾ, ਪਰ ਜੇ ਪੰਚਾਇਤ 'ਚ ਬੈਠ ਕੇ ਥੋੜ੍ਹਾ ਉੱਪਰ ਨੀਚੇ ਕਰਕੇ ਜੇ ਉਹਨਾਂ ਦਾ ਟਾਈਮ ਬਚਦਾ,
ਜੀ,
ਤੇ ਉਹ ਵਧੀਆ ਚੀਜ਼ ਹੈ ਜੀ।
ਤਾਂ, ਅ, ਜੇ ਗੱਲ ਕਰੀਏ ਤਾਂ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਤਾਂ ਤੁਸੀਂ ਜਿਵੇਂ ਦੱਸਿਆ ਤਾਂ ਅ, ਕਿੰਨਾ ਕੁ ਟਾਈਮ ਲੱਗਦਾ ਤੇ ਜਿਹੜੇ ਕਿੰਨੇ ਕੁ ਕੇਸ ਜਿਹੜੇ ਆ ਅੱਜ ਇਸ ਦੇ ਵਿੱਚ ਜਿਹੜੇ ਕਵਰ ਅਪ ਹੋਏ ਆ?
ਦੇਖੋ, ਨੰਬਰ ਆਫ ਕੇਸਿਸ ਮੈਂ ਹਜੇ ਤਾਂ ਨਹੀਂ ਮੈਂ ਕਹਿ ਸਕਦਾ, ਕਿਉਂਕਿ ਹਜੇ ਤਾਂ ਦਿਨ ਪੂਰਾ ਪਿਆ ਜੀ, ਹਜੇ ਤਾਂ ਹਜੇ ਤਾਂ ਇੱਕ ਹੀ ਵਜੇ ਜੀ, ਆਫਟਰ ਲੰਚ ਵੀ ਹੋਣਾ।
Number of case ਕਿੰਨੇ ਕੁ ਲੱਗਦਾ? ਜੀ
ਬਟ ਫਿਰ ਵੀ ਇਹਦੀ ਤਾਦਾਦ ਜੀ, ਜੇ ਅਸੀਂ ਚੈੱਕ ਬਾਉਂਸ ਤੇ ਸਾਰਾ ਕੋਈ ਮਿਲਾ ਮਲੂ ਵੀ ਲਈਏ ਜੀ, ਤੇ ਮੋਰ ਦੈਨ ਹਜ਼ਾਰ, ਦੋ ਹਜ਼ਾਰ, ਮਤਲਬ ਐਮੀਕੇਬਲੀ ਜਿਹੜਾ ਵਧੀਆ ਤਰੀਕੇ ਨਾਲ, ਹੁਣ ਚਲਾਨਸ ਵੀ ਵਿੱਚ ਆ ਜਾਂਦੇ ਆ, ਬਟ ਜੇ ਅਸੀਂ ਸਿਰਫ ਕੇਸਿਸ ਦੀ ਗੱਲ ਕਰੀਏ ਤਾਂ ਹਜ਼ਾਰ ਤੋਂ ਉੱਪਰ ਕੇਸਿਸ ਉਹ ਹੋ ਜਾਂਦੇ ਆ ਤੇ ਬਹੁਤ ਵਧੀਆ ਰੇਸ਼ੋ ਹੈ ਜੀ ਇਹ ਜੀ।
ਜੀ ਜੀ। ਅ, ਸੋ ਹੋਰ ਵੀ ਲੋਕ ਇੱਥੇ ਮੈਂਬਰ ਦੇ ਖੜੇ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਲੋਕ ਅਦਾਲਤ ਜਿਹੜੀ ਲੱਗੀ ਹੈ ਤੇ ਕਿਸ ਤਰ੍ਹਾਂ ਜਿਹੜੀ ਲੋਕਾਂ ਜਿਹੜੇ ਦੇ ਹੱਲ ਹੁੰਦੇ ਆ, ਉਹ ਵੀ ਖੁਸ਼ ਹੋ ਕੇ ਜਾਂਦੇ ਆ, ਉਹ ਕਿਸ ਤਰ੍ਹਾਂ ਦੇਖਦੇ ਹੋ?
ਲੋਕ ਅਦਾਲਤ ਦਾ ਫਾਇਦਾ ਹੈ ਹਰ ਪਲੇਟਫਾਰਮ 'ਤੇ। ਜੇ ਕਿ ਕੋਈ ਬੰਦਾ ਆਸਾਨੀ ਦੇ ਨਾਲ ਇੱਕ ਸਮਝੌਤੇ ਦੀ ਜੇ ਗੱਲ ਕਰੀਏ ਕਰਨਾ ਚਾਹੁੰਦਾ ਹੈ, ਤਾਂ ਹਰ ਤਿੰਨ ਮਹੀਨੇ ਬਾਅਦ ਇੱਕ ਲੋਕ ਅਦਾਲਤ ਦਾ ਜਿਹੜਾ ਡਾਲਸਾ ਦੇ ਵੱਲੋਂ ਲਗਾਇਆ ਜਾਂਦਾ ਹੈ, ਪੰਜਾਬ ਲੀਗਲ ਸਰਵਿਸਿਜ਼ ਅਥਾਰਟੀ ਦੇ ਵੱਲੋਂ, ਤਾਂ ਉਹਦੇ ਵਿੱਚ ਮੈਂ ਸਮਝਦਾ ਕਿ ਜਿਹੜਾ ਫਾਇਦਾ ਹੈ ਉਹ ਲੋਕਾਂ ਨੂੰ ਜਿਹੜਾ ਉਹਨਾਂ ਦੇ ਅਕੋਰਡਿੰਗ ਵੀ ਹੈ ਤੇ ਜਿਹੜਾ ਉਹਨਾਂ ਦੀ ਸੈਟੀਸਫੈਕਟਰੀ ਇੱਕ ਲੈਵਲ ਹੁੰਦਾ ਉਹ ਉਹਦੇ ਵਿੱਚ ਹੋ ਜਾਂਦਾ, ਜਿਹੜੇ ਉਹ ਫੈਸਲੇ ਹੁੰਦੇ ਆ ਉਹਦੇ 'ਚ।
ਜੀ ਜੀ। ਸੋ ਅ, ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਕਿ ਲੋਕ ਵੀ ਖੁਸ਼ ਹੋ ਕੇ ਜਾਂਦੇ ਆ, ਜਿਨ੍ਹਾਂ ਦਾ ਦੋ ਦੋ ਮਹੀਨੇ ਜਾਂ ਛੇ ਛੇ ਮਹੀਨੇ ਜਾਂ ਸਾਲ ਸਾਲ ਵੀ ਵੇਟ ਕਰਦੇ ਹੋ, ਅੱਜ ਦੇ ਦਿਨ ਜਿਹੜਾ ਹੱਲ ਹੋ ਜਾਂਦਾ ਉਹਨਾਂ ਦਾ?
ਹਾਂ, ਉਸ ਚੀਜ਼ ਦਾ ਕਹਿ ਸਕਦੇ ਹਾਂ ਬੈਨੀਫਿਟ ਤਾਂ ਅਗਲੇ ਨੂੰ ਮਿਲਦਾ, ਇੱਕ ਟਾਈਮ ਦਾ ਜਿਹੜਾ ਕੰਸੈਸ਼ਨ ਜਿਹੜੀ ਹੁੰਦੀ ਆ ਉਹ ਕ- ਖਤਮ ਹੋ ਜਾਂਦੀ ਹੈ। ਦੂਸਰਾ ਇੱਕ ਜਿਹੜਾ ਉਹਨਾਂ ਦਾ ਗੇੜਿਆਂ ਦਾ ਚੱਕਰ ਹੈ, ਕੁਝ ਵੀ ਹੈ, ਰਾਦਰ ਜੇ ਕਹੀਏ ਕਿ ਇੱਕ ਹੈਲਪਫੁਲ ਪਲੇਟਫਾਰਮ ਹੈ ਲੋਕ ਅਦਾਲਤ। ਇੱਕ ਕਹਿਣ ਨੂੰ ਨਹੀਂ ਹੈ, ਬਟ ਇਹਦਾ ਇੱਕ ਰਿਜ਼ਲਟ ਹੈ ਪ੍ਰੋਪਰ, ਇਹ ਜਿਹੜਾ ਆਮ ਜਨਤਾ ਨੂੰ ਤੇ ਲਿਟੀਗੈਂਟਸ ਨੂੰ ਮਿਲਦਾ।
ਤੇ ਕਹਿੰਦੇ ਇਸ ਅ, ਜੱਜ ਸਾਹਿਬ ਵੀ ਨਾਲ ਲੋਕਾਂ ਦੇ ਵਿੱਚ ਬਹਿ ਕੇ ਜਿਹੜਾ ਫੈਸਲਾ ਕਰਦੇ ਆ, ਆਪਣੀ ਕੁਰਸੀ ਤੋਂ ਵੀ ਚੜ੍ਹ ਕੇ।
ਹਾਂ, ਉਹ ਇਸ ਇਸ ਦਾ ਮਤਲਬ ਹੀ ਇਹ ਹੈ ਕਿ ਅਸੀਂ ਅੱਜ ਦਾ ਜਿਹੜਾ ਇਹ ਦਿਨ ਹੈ ਲੋਕਾਂ ਦੇ ਲਈ ਹੈ ਤੇ ਉਹਨਾਂ ਦੀ ਸਹੂਲਤ ਲਈ ਲਗਾਇਆ ਗਿਆ, ਤੇ ਉਹਨਾਂ ਦੇ ਵਿੱਚ ਬਹਿ ਕੇ ਉਹਨਾਂ ਦੀ ਜੇ ਕੋਈ ਸਮੱਸਿਆ ਹੁੰਦੀ ਹੈ ਕਿ ਕਈਆਂ ਦੀ ਇੱਕ ਛੋਟੀ ਕਹਿ ਸਕਦੇ ਹਾਂ ਈਗੋ ਕਲੈਸ਼ ਦਾ ਇੱਕ ਇਸ਼ੂ ਹੁੰਦਾ, ਉਹ ਸਾਡੇ ਜਿਹੜੇ ਜੁਡੀਸ਼ੀਅਲ ਅਫਸਰਸ ਨੇ ਉਹ ਆਪਣੀ ਇੱਕ ਉਹਨਾਂ ਦੇ ਵਿੱਚ ਆਪਣਾ ਕਹਿ ਸਕਦੇ ਹਾਂ ਇੰਟਰਫੇਰੈਂਸ ਕਹਿ ਲਓ ਜਾਂ ਉਹਨਾਂ ਨੂੰ ਇੱਕ ਸਮਝਾਉਣ ਦਾ ਤਰੀਕਾ ਹੁੰਦਾ, ਉਹ ਸਮਝਾ ਲੈਂਦੇ ਆ ਤੇ ਉਹ ਇੱਕ ਹੈਲਪਫੁਲ ਤਰੀਕੇ ਨਾਲ ਉਹਨਾਂ ਦਾ ਸੋਰਟ ਆਊਟ ਕਰਾ ਦਿੰਦੇ ਆ ਮੈਟਰ, ਤੇ ਇਹੀ ਲੋਕ ਅਦਾਲਤ ਦੇ ਵਿੱਚ ਇੱਕ ਰਿਜ਼ਲਟ ਹੋ ਜਾਂਦਾ ਕਿ ਹਾਂ, ਅੱਜ ਇੱਕ ਲੋਕ ਅਦਾਲਤ ਦਾ ਜਿਹੜਾ ਪਲੇਟਫਾਰਮ ਸੀ ਆਮ ਜਨਤਾ ਦੇ ਲਈ ਵਧੀਆ ਰਿਹਾ।
ਜੀ ਜੀ। ਸੋ ਜਿਹੜੇ ਲੋਕ ਹਲੇ ਵੀ ਇਸ ਦੇ ਵਿੱਚ ਨਹੀਂ ਇਨਵੋਲਵ ਹੁੰਦੇ, ਨਹੀਂ ਕੇਸ ਲੈ ਕੇ ਆਉਂਦੇ, ਅਗਲੇ ਕਹਿੰਦੇ ਨਹੀਂ ਅਸੀਂ ਤਾਂ ਤਰੀਕਾ ਭੁਗਤਾਂਗੇ ਜਾਂ ਹਰੋ ਹੋਰ ਕਰ, ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਦਾ ਸੁਨੇਹਾ ਲਾਣਾ ਚਾਹੁੰਦੇ ਹੋ?
ਨਹੀਂ, ਉਹਦੇ 'ਚ ਇੱਕ ਸੁਨੇਹਾ ਇਹੀ ਲਾਵਾਂਗੇ ਕਿ ਚਲੋ ਇੱਕ ਜੇ ਤੁਹਾਡੀ ਸੈਟਿਸਫੈਕਸ਼ਨ ਜੇ ਕਈ ਬੰਦਿਆਂ ਦੀ ਹੁੰਦੀ ਹੈ ਕਿ ਨਹੀਂ ਪੂਰੀ ਹੁੰਦੀ, ਮਗਰ ਇੱਕ ਆਮ ਜਨਤਾ ਦੇ ਲਈ ਤੇ ਆਮ ਲੋਕਾਂ ਦੇ ਵਾਸਤੇ ਅਸੀਂ ਇਹੀ ਕਵਾਂਗੇ ਕਿ ਜੇ ਤੁਸੀਂ ਇੱਕ ਲੈਵਲ ਤੇ ਆ ਕੇ ਕੋਈ ਆਪਸ 'ਚ ਕੰਪਰੋਮਾਈਜ਼ ਕਰ ਸਕਦੇ ਹੋ, ਜਿਨ੍ਹਾਂ ਕੇਸਾਂ 'ਚ ਤੁਹਾਨੂੰ ਲੱਗਦਾ ਕਿ ਹੋ ਸਕਦਾ ਕੰਪਰੋਮਾਈਜ਼, ਤਾਂ ਜ਼ਰੂਰ ਇਸ ਚੀਜ਼ ਨੂੰ ਆਪਣਾ ਪਲੇਟਫਾਰਮ ਨੂੰ ਆਪਾਂ ਇਹ ਅਡੋਪਟ ਕਰੀਏ।
ਜੀ
ਤੇ ਕੋਈ ਧੱਕਾ ਨਹੀਂ ਕੋਈ ਕੋਰਟ ਕਰਦੀ ਜਾਂ ਕੋਈ ਐਡਵੋਕੇਟ ਧੱਕਾ ਨਹੀਂ ਕਰਦਾ, ਇੱਕ ਆਪਸੀ ਸੈਟੀਸਫੈਕਟਰੀ ਲੈਵਲ ਹੁੰਦਾ ਲਿਟੀਗੈਂਟਸ ਦਾ, ਪਾਰਟੀ ਦਾ, ਤੇ ਉੱਥੇ ਉਹ ਜੇ ਕੰਪਲੀਟ ਹੋ ਜਾਂਦਾ ਤਾਂ ਮੈਂ ਸਮਝਦਾ ਉਹਨਾਂ ਨੂੰ ਇਹ ਫਾਇਦਾ ਲੈਣਾ ਚਾਹੀਦਾ ਜਿਹੜਾ ਇਹ ਪਲੇਟਫਾਰਮ ਹੈ।
ਠੀਕ।
Thank you sir, thank you. ਸੋ ਇਹ ਸੀਗੇ ਸਾਡੇ ਨਾਲ ਡਿਸਟ੍ਰਿਕਟ ਬਾਰ ਦੇ ਜਿਹੜੇ ਮੈਂਬਰਸ ਤੇ ਪ੍ਰਧਾਨ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਵਧੀਆ ਜਿਹੜਾ ਲਾਇਆ ਗਿਆ ਕਿ ਅਸੀਂ ਜਿਹੜੇ ਹੈ ਲੋਕ ਅਲ- ਅਦਾਲਤ ਦੇ ਵਿੱਚ ਜਿਹੜੇ ਵੱਧ ਅ, ਘੱਟ ਟਾਈਮ ਦੇ ਵਿੱਚ ਹੀ ਜਿਹੜਾ ਫੈਸਲਾ ਲਿੱਤਾ ਜਾਂਦਾ। ਦੇਖ ਸਕਦੇ ਹੋ ਅ, ਕਾਨੂੰਨੀ ਪੁੱਛਗਿੱਛ ਵੀ ਇੱਥੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਰੇਕ ਕਾਊਂਟਰ ਦੇ ਉੱਤੇ ਜਿਹੜੇ ਲੋਕ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹਰੇਕ ਤਰੀਕੇ ਦਾ ਜਿਹੜਾ ਕੰਮ ਕੀਤਾ ਜਾਂਦਾ ਹੈ। ਲੋਕ ਅਦਾਲਤ ਦੇ ਵਿੱਚ ਹਰੇਕ ਤਿੰਨ ਮਹੀਨੇ ਬਾਅਦ ਜਿਹੜੀ ਲੱਗਦੀ ਹੈ, ਵਧੀਆ ਸਹੂਲਤ ਜਿਹੜੀ ਹੈ ਮਿਲਦੀ ਹੈ। ਸੋ ਦੇਖ ਸਕਦੇ ਹੋ ਕਿੰਨੇ ਕੁ ਲੋਕ ਜਿਹੜੇ ਅੱਜ ਖੁਸ਼ ਹੋ ਕੇ ਜਾਏ। ਸਾਡਾ ਮਕਸਦ ਹੈ ਕਿ ਲੋਕ ਜਿਹੜੇ ਇਸ ਦਾ ਜਿਹੜਾ ਸਰਕਾਰ ਦੇ ਵੱਲੋਂ ਜਿਹੜੇ ਹਰੇਕ ਤਿੰਨ ਮਹੀਨੇ ਬਾਅਦ ਜਿਹੜੀ ਇਹ ਫੈਸਿਲਿਟੀ ਦਿੱਤੀ ਜਾਂਦੀ ਹੈ। ਸੋ ਅ, ਹੋਰ ਵੀ ਮੌਕੇ ਤੇ ਤੁਹਾਡੇ ਨਾਲ ਰੂਬਰੂ ਕਰਾਉਂਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।